ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਆਪਦੇ ਘਰ ਦੀ ਵੀਡੀਓ ਬਣਾ ਰਹੇ ਹਾਂ। ਇਹ ਖੜਾ ਮੇਰਾ ਭਰਾ ਜਸਪ੍ਰੀਤ ਸਿੰਘ ਬਰਾੜ, ਸਤਿ ਸ਼੍ਰੀ ਅਕਾਲ ਜੀ। ਇਹ ਮੇਰੇ ਫਾਦਰ ਸਾਹਿਬ, ਇਹ ਮਾਤਾ, ਇਹ ਛੋਟਾ ਚਾਚਾ, ਇਹ ਚਾਚੇ ਦੇ ਨਾਲ ਚਾਚੀ ਜੀ, ਇਹ ਚਾਚਾ ਤੇ ਚਾਚੀ ਜੀ, ਇਹ ਸਾਡੇ ਨਾਨੀ ਜੀ, ਇਹ ਭਾਬੀ ਜੀ ਤੇ ਮੇਰਾ ਭਰਾ। ਇਹ ਖੜੇ ਹਾਂ ਅਸੀਂ ਆਪਦੇ ਹੀ ਘਰੇ। ਅਸੀਂ ਸ਼ਰੀਰ ਜਿਹੜਾ ਹੈ ਹੁੰਦਾ ਆਪਣੇ, ਜਦੋਂ ਬੱਚਾ ਹੁੰਦਾ ਤੇ ਉਹਦੇ ਤੇ ਆਪਾਂ ਖੁਸ਼ੀ ਮਨਾਉਂਦੇ ਆ, ਬੱਚਾ ਹੁੰਦਾ ਤੇ ਆਪਾਂ ਸ਼ਰੀਰ ਬੰਨ੍ਹਦੇ ਆ। ਸ਼ਰੀਰ ਬੰਨ੍ਹਣ ਲੱਗੇ ਆ ਵੀ ਸਾਡੇ, ਮੈਂ ਆਪਦੀ ਗੱਲ ਹੀ ਕਰਦਾ, ਸਹਿਜਪਾਲ ਬਰਾੜ ਹੀ, ਵੀ ਸਾਡੇ 9 ਸਾਲਾਂ ਬਾਅਦ ਬੱਚੀ ਨੇ ਜਨਮ ਲਿਆ, ਜਿਹਦਾ ਨਾਮ ਰੱਖਿਆ ਸੀ ਅਮਾਨ ਕੌਰ ਬਰਾੜ। ਇਹ ਵੀ ਸਾਡੀ ਟੀਮ ਦੇ ਮੈਂਬਰ ਆ ਸਾਡੇ ਬੁੱਲਾ ਸਿੰਘ ਤੇ ਨਾਲ ਦੂਜਾ ਭਰਾ ਰਾਜੂ। ਤੇ ਅਸੀਂ ਇਹਦੇ ਸ਼ਰੀਰ ਬੰਨ੍ਹਦੇ ਸੀਗੇ ਤੇ ਵੀ ਵੈਸੇ ਕੁੜੀ ਹੋਈ ਹੈ, ਮੈਨੂੰ ਲੱਗਦਾ ਕਹਿੰਦੇ ਮੁੰਡਿਆਂ ਦੇ ਹੋਏ ਤੇ ਬੰਨ੍ਹਦੇ ਆ। ਬਾਕੀ ਖੜੇ ਆ, ਕਿਵੇਂ ਲੱਗ ਰਿਹਾ ਚਾਚਾ ਜੀ ਤੁਹਾਨੂੰ?
ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਹੋ?
ਬਸ ਬਹੁਤ ਖੁਸ਼ੀ ਹੈ,
ਬਹੁਤ ਖੁਸ਼ੀ ਹੈ ਸਾਨੂੰ।
ਹਾਂਜੀ,
ਬਹੁਤ ਖੁਸ਼ੀ ਹੈ। ਸਾਡੇ 25 ਸਾਲਾਂ ਬਾਅਦ ਦੁਬਾਰਾ ਲੜਕੀ ਨੇ ਜਨਮ ਲਿਆ। ਅੱਗੇ ਜਰਮਨਜੀਤ 2000 ਚ ਜਨਮ ਲਿਆ ਸੀ ਉਹਨੇ, ਤੇ ਹੁਣ ਇਹ ਅਮਾਨ ਕੌਰ ਬਰਾੜ ਜਿਹੜੀ
ਠੀਕ ਹੈ, ਠੀਕ ਹੈ।
ਇਹਨੇ ਜਨਮ ਲਿਆ, ਤੇ ਮਹਾਰਾਜ ਤੰਦਰੁਸਤੀ ਦੇਵੇ, ਤਰੱਕੀ ਦੇਵੇ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ, ਬਹੁਤ ਵਧੀਆ ਮੈਸੇਜ ਹੈ ਕਿ ਤੁਸੀਂ ਦੇ ਰਹੇ ਹੋ, ਤੇ ਬਾਕੀ ਆਪਣੇ ਪਰਿਵਾਰ 'ਚ ਜਦੋਂ ਵੀ ਕਿਸੇ ਕੁੜੀ ਦਾ ਜਨਮ ਹੋਇਆ ਤੇ ਮਤਲਬ ਚੰਗਾ ਪੱਖ ਹੀ ਹੋਇਆ, ਚੰਗਾ ਹੀ ਵਧੀਆ ਹੋਇਆ, ਠੀਕ ਹੈ, ਤੇ ਸਾਰਿਆਂ ਨੂੰ ਮਤਲਬ ਇਸ ਪਾਸੇ ਧਿਆਨ ਦੇਣਾ ਚਾਹੀਦਾ ਫਿਰ।
ਸਹੀ ਹੈ, ਸਹੀ ਹੈ। ਹਾਂਜੀ, ਹਾਂ, ਸ਼ੁਕਰੀਆ।
ਹਾਂਜੀ, ਵਧਾਈਆਂ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ ਡੈਡੀ?
ਅਸੀਂ ਪੁਰਾਣੀਆਂ ਪਰੰਪਰਾਵਾਂ ਨੂੰ ਤੋੜ ਕੇ ਅਸੀਂ ਆਨੇ ਵੀ ਜਿਵੇਂ ਮੁੰਡੇ ਹੋਣ ਤੇ ਹੀ ਖੁਸ਼ੀ ਮਨਾਈ ਜਾਂਦੀ ਹੈ, ਤੇ ਅਸੀਂ 9 ਸਾਲ ਬਾਅਦ ਸਾਡੇ ਗੁੱਡੀ ਹੋਈ ਹੈ ਜੀ ਇਮਾਨ ਕੌਰ ਬਰਾੜ, ਤੇ ਅਸੀਂ ਉਸ ਦੀ ਵੀ ਉਸੇ ਤਰ੍ਹਾਂ ਜਿਸ ਤਰ੍ਹਾਂ ਮੁੰਡੇ ਦੀ ਖੁਸ਼ੀ ਮਨਾਈ ਜਾਂਦੀ ਹੈ, ਉਸੇ ਤਰ੍ਹਾਂ ਹੀ ਅਸੀਂ ਆਪਦੀ ਪੋਤਰੀ ਦੀ ਖੁਸ਼ੀ ਮਨਾ ਰਹੇ ਹਾਂ। ਖੁਸ਼ੀ ਮਨਾਉਣ ਦਾ ਕਾਰਨ ਇਹ ਵੀ ਹੈ ਕਿ ਸਾਡੀ ਭਤੀਜੀ ਜਰਮਨ ਕੌਰ ਬਰਾੜ ਸੀ ਜਿਹੜੀ, ਉਸਨੇ ਸਾਨੂੰ ਬਹੁਤ ਪਿਆਰ ਦਿੱਤਾ ਤੇ ਜਿਸ ਕਰਕੇ ਅਸੀਂ ਪ੍ਰਭਾਵਿਤ ਹੋ ਗਏ ਇਸ ਚੀਜ਼ ਤੋਂ। ਅਸੀਂ ਕਿਹਾ ਵੀ ਮੁੰਡੇ ਦੇ ਨਾਲ ਨਾਲ ਕੁੜੀ ਦੀ ਵੀ ਖੁਸ਼ੀ ਮਨਾਉਣੀ ਚਾਹੀਦੀ ਹੈ ਤੇ ਕੁੜੀ ਦੇ ਵੀ ਸ਼ਰੀਂਹ ਬੰਨ੍ਹਣੇ ਚਾਹੀਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀ ਕੁੜੀ ਦਾ ਚਾਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਠੀਕ ਹੈ।
ਫਤਿਹ। ਠੀਕ ਹੈ, ਚਲੋ ਇਹ ਸੀ ਸਾਡਾ ਪਰਿਵਾਰ ਤੇ ਅੱਜ ਅਸੀਂ ਵੰਡ ਰਹੇ ਹਾਂ ਸ਼ਰੀਂਹ। ਚਲੋ ਵੀ ਮੁੰਡਿਓ, ਇਹ ਕੁੜੀ ਦਾ ਤਾਇਆ, ਕੋਈ ਚਾਚਾ ਤੇ ਮੁੰਡੇ ਦਾ ਡੈਡੀ, ਕੁੜੀ ਦਾ ਡੈਡੀ ਵੀਡੀਓ ਬਣਾ ਰਿਹਾ।
ਆਪਦਾ ਨੂੰ ਸਟਾਰਨ ਕਰ ਲਾ ਨਾ।
ਹਾਂ, ਮੇਰੇ ਨਾਲ ਹੋਣਾ ਨਹੀਂ, ਮੇਰੀ ਬਣਾ ਕੇ ਵੀਡੀਓ ਇਦਾਂ ਹੀ ਕੰਟੀਨਿਊ ਚਲਾਈ।
ਪੈਲਸ ਵਿਗਾੜ ਦਿੰਦਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੋਈ ਬੰਦਾ ਵੈਸੇ ਵਧਾਈ ਦੇਣਾ ਚਾਹੁੰਦਾ ਮੈਨੂੰ ਵਧਾਈ ਦੇ ਸਕਦਾ। ਮੁਬਾਰਕਾਂ ਜੀ ਸਭ ਨੂੰ।
ਚਲੋ ਚਾਚਾ।
ਬੰਨੋ ਵੀ।
ਲਿਆ ਮੈਂ ਰੋਕ ਰੋਕ ਕੇ।
ਹਾਂਜੀ,
ਚਲਦੀ ਵੀਡੀਓ।
ਵੀਡੀਓ ਚੱਲ ਰਹੀ ਹੈ, ਦੱਸੋ ਜੀ ਕੀ ਬੋਲਣਾ ਚਾਹੁੰਦੇ ਹੋ?
ਮੈਂ ਨਾ ਮੁੰਡੇ ਭਾਵੇਂ ਤੁਹਾਡੇ 2, 3, 4 ਹੋ ਜਾਣ, ਪਰ ਇੱਕ ਕੁੜੀ ਹੋਣੀ ਬਹੁਤ ਜ਼ਰੂਰੀ ਆ। ਵੀ ਇੱਕ ਲੜਕੀ ਮਾਂ ਪਿਓ ਦਾ ਬਹੁਤ ਧਿਆਨ ਰੱਖਦੀ ਹੈ, ਪ੍ਰੇਮ ਕਰਦੀ ਹੈ, ਤੇ ਤੁਹਾਨੂੰ ਅਹਿਸਾਸ ਹੁੰਦਾ ਵੀ ਸਾਡੀ ਬੇਟੀ ਹੋਵੇ, ਹਰ ਪਰਿਵਾਰ ਨੂੰ ਇਹ ਖੁਸ਼ੀ ਦੇਵੇ ਤੇ ਪਰਿਵਾਰ ਦੇ ਵਿੱਚ ਬੇਟੀ ਹੋਣੀ ਜ਼ਰੂਰੀ ਹੈ।
ਉਹ ਸਹੀ ਹੈ, ਸਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁੱਲੇ ਤੂੰ ਕਹਿਣਾ ਕੁਛ?
ਨਹੀਂ, ਵਧੀਆ ਜੀ, ਖੁਸ਼
ਖੁਸ਼ ਹੈ? ਗਰਮੀ ਬਹੁਤ ਆ ਵੀ ਜਲਦੀ ਕਰ ਦੇ।
ਬਟ ਅਸੀਂ ਫੀਲ ਨਹੀਂ ਕਰ ਰਹੇ ਕਿ ਨਹੀਂ ਖੋਲਣਾ ਗੇਟ ਯਾਰ ਅਜੇ।
ਜਸਪ੍ਰੀਤ ਨੂੰ ਗੇਟ ਖੋਲ ਦੇ ਉਧਰ ਜਾ ਕੇ, ਇੱਧਰ ਤਾਂ ਬੰਨਿਆ ਗਿਆ ਹਨਾ। ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਆਪਦੇ ਘਰ ਦੀ ਵੀਡੀਓ ਬਣਾ ਰਹੇ ਹਾਂ। ਇਹ ਖੜਾ ਮੇਰਾ ਭਰਾ ਜਸਪ੍ਰੀਤ ਸਿੰਘ ਬਰਾੜ, ਸਤਿ ਸ਼੍ਰੀ ਅਕਾਲ ਜੀ। ਇਹ ਮੇਰੇ ਫਾਦਰ ਸਾਹਿਬ, ਇਹ ਮਾਤਾ, ਇਹ ਛੋਟਾ ਚਾਚਾ, ਇਹ ਚਾਚੇ ਦੇ ਨਾਲ ਚਾਚੀ ਜੀ, ਇਹ ਚਾਚਾ ਤੇ ਚਾਚੀ ਜੀ, ਇਹ ਸਾਡੇ ਨਾਨੀ ਜੀ, ਇਹ ਭਾਬੀ ਜੀ ਤੇ ਮੇਰਾ ਭਰਾ। ਇਹ ਖੜੇ ਆ ਅਸੀਂ ਆਪਦੇ ਹੀ ਘਰੇ। ਅਸੀਂ ਸ਼ਰੀਰ ਜਿਹੜਾ ਹੈ ਹੁੰਦਾ ਆਪਣੇ, ਜਦੋਂ ਬੱਚਾ ਹੁੰਦਾ ਤੇ ਉਹਦੇ ਤੇ ਆਪਾਂ ਖੁਸ਼ੀ ਮਨਾਉਂਦੇ ਆ, ਬੱਚਾ ਹੁੰਦਾ ਤੇ ਆਪਾਂ ਸ਼ਰੀਰ ਬੰਨ੍ਹਦੇ ਆ। ਸ਼ਰੀਰ ਬੰਨ੍ਹਣ ਲੱਗੇ ਆ ਵੀ ਸਾਡੇ, ਮੈਂ ਆਪਦੀ ਗੱਲ ਹੀ ਕਰਦਾ, ਸਹਿਜਪਾਲ ਬਰਾੜ ਹੀ, ਵੀ ਸਾਡੇ 9 ਸਾਲਾਂ ਬਾਅਦ ਬੱਚੀ ਨੇ ਜਨਮ ਲਿਆ, ਜਿਹਦਾ ਨਾਮ ਰੱਖਿਆ ਸੀ ਅਮਾਨ ਕੌਰ ਬਰਾੜ। ਇਹ ਵੀ ਸਾਡੀ ਟੀਮ ਦੇ ਮੈਂਬਰ ਆ, ਸਾਡੇ ਬੁੱਲਾ ਸਿੰਘ ਤੇ ਨਾਲ ਦੂਜਾ ਭਰਾ ਰਾਜੂ। ਤੇ ਅਸੀਂ ਇਹਦੇ ਸ਼ਰੀਰ ਬੰਨ੍ਹਦੇ ਸੀਗੇ ਤੇ ਵੀ ਵੈਸੇ ਕੁੜੀ ਹੋਈ ਹੈ, ਮੈਨੂੰ ਲੱਗਦਾ ਕਹਿੰਦੇ ਮੁੰਡਿਆਂ ਦੇ ਹੋਏ ਤੇ ਬੰਨ੍ਹਦੇ ਆ। ਬਾਕੀ ਖੜੇ ਆ, ਕਿਵੇਂ ਲੱਗ ਰਿਹਾ ਚਾਚਾ ਜੀ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਬਸ ਬਹੁਤ ਖੁਸ਼ੀ ਹੈ,
ਬਹੁਤ ਖੁਸ਼ੀ ਹੈ ਸਾਨੂੰ।
ਹਾਂਜੀ,
ਬਹੁਤ ਖੁਸ਼ੀ ਹੈ। ਸਾਡੇ 25 ਸਾਲਾਂ ਬਾਅਦ ਦੁਬਾਰਾ ਲੜਕੀ ਨੇ ਜਨਮ ਲਿਆ। ਅੱਗੇ ਜਰਮਨਜੀਤ 2000 ਚ ਜਨਮ ਲਿਆ ਸੀ ਉਹਨੇ, ਤੇ ਹੁਣ ਇਹ ਮਾਨ ਕੌਰ ਬਰਾੜ ਜਿਹੜੀ
ਠੀਕ ਹੈ, ਠੀਕ ਹੈ।
ਇਹਨੇ ਜਨਮ ਲਿਆ, ਤੇ ਮਹਾਰਾਜ ਤੰਦਰੁਸਤੀ ਦੇਵੇ, ਤਰੱਕੀ ਦੇਵੇ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ, ਬਹੁਤ ਵਧੀਆ ਮੈਸੇਜ ਇੱਕ ਤੁਸੀਂ ਦੇ ਰਹੇ ਹੋ ਤੇ ਬਾਕੀ ਆਪਣੇ ਪਰਿਵਾਰ 'ਚ ਜਦੋਂ ਵੀ ਕਿਸੇ ਕੁੜੀ ਦਾ ਜਨਮ ਹੋਇਆ ਤੇ ਮਤਲਬ ਚੰਗਾ ਪੱਖ ਹੀ ਹੋਇਆ, ਚੰਗਾ ਹੀ ਵਧੀਆ ਹੋਇਆ, ਠੀਕ ਹੈ, ਤੇ ਸਾਰਿਆਂ ਨੂੰ ਮਤਲਬ ਇਸ ਪਾਸੇ ਧਿਆਨ ਦੇਣਾ ਚਾਹੀਦਾ ਫਿਰ।
ਸਹੀ ਹੈ, ਸਹੀ ਹੈ। ਹਾਂਜੀ, ਹਾਂ, ਸ਼ੁਕਰੀਆ।
ਹਾਂਜੀ, ਵਧਾਈਆਂ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ ਡੈਡੀ?
ਅਸੀਂ ਪੁਰਾਣੀਆਂ ਪਰੰਪਰਾਵਾਂ ਨੂੰ ਤੋੜ ਕੇ ਅਸੀਂ ਆਨੇ ਵੀ ਜਿਵੇਂ ਮੁੰਡੇ ਹੋਣ ਤੇ ਹੀ ਖੁਸ਼ੀ ਮਨਾਈ ਜਾਂਦੀ ਹੈ, ਤੇ ਅਸੀਂ 9 ਸਾਲ ਬਾਅਦ ਸਾਡੇ ਗੁੱਡੀ ਹੋਈ ਹੈ ਜੀ ਇਮਾਨ ਕੌਰ ਬਰਾੜ, ਤੇ ਅਸੀਂ ਉਸ ਦੀ ਵੀ ਉਸੇ ਤਰ੍ਹਾਂ ਜਿਸ ਤਰ੍ਹਾਂ ਮੁੰਡੇ ਦੀ ਖੁਸ਼ੀ ਮਨਾਈ ਜਾਂਦੀ ਹੈ, ਉਸੇ ਤਰ੍ਹਾਂ ਹੀ ਅਸੀਂ ਆਪਦੀ ਪੋਤਰੀ ਦੀ ਖੁਸ਼ੀ ਮਨਾ ਰਹੇ ਹਾਂ। ਖੁਸ਼ੀ ਮਨਾਉਣ ਦਾ ਕਾਰਨ ਇਹ ਵੀ ਹੈ ਕਿ ਸਾਡੀ ਭਤੀਜੀ ਜਰਮਨ ਕੌਰ ਬਰਾੜ ਸੀ ਜਿਹੜੀ, ਉਸਨੇ ਸਾਨੂੰ ਬਹੁਤ ਪਿਆਰ ਦਿੱਤਾ ਤੇ ਜਿਸ ਕਰਕੇ ਅਸੀਂ ਪ੍ਰਭਾਵਿਤ ਹੋ ਗਏ ਇਸ ਚੀਜ਼ ਤੋਂ। ਅਸੀਂ ਕਿਹਾ ਵੀ ਮੁੰਡੇ ਦੇ ਨਾਲ ਨਾਲ ਕੁੜੀ ਦੀ ਵੀ ਖੁਸ਼ੀ ਮਨਾਉਣੀ ਚਾਹੀਦੀ ਹੈ ਤੇ ਕੁੜੀ ਦੇ ਵੀ ਸ਼ਰੀਂਹ ਬੰਨਣੇ ਚਾਹੀਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀ ਕੁੜੀ ਦਾ ਚਾਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਠੀਕ ਹੈ।
ਫਤਿਹ। ਠੀਕ ਹੈ, ਚਲੋ ਇਹ ਸੀ ਸਾਡਾ ਪਰਿਵਾਰ ਤੇ ਅੱਜ ਅਸੀਂ ਬੰਨ ਰਹੇ ਹਾਂ ਸ਼ਰੀ। ਚਲੋ ਵੀ ਮੁੰਡਿਓ, ਇਹ ਕੁੜੀ ਦਾ ਤਾਇਆ, ਕੋਈ ਚਾਚਾ ਤੇ ਮੁੰਡੇ ਦਾ ਡੈਡੀ, ਕੁੜੀ ਦਾ ਡੈਡੀ ਵੀਡੀਓ ਬਣਾ ਰਿਹਾ।
ਨਾਲ ਦਾ ਨੂੰ ਸਟਾਰਨ ਕਰ ਲਾ ਨਾ।
ਹਾਂ, ਮੇਰੇ ਨਾਲ ਹੋਣਾ ਨਹੀਂ। ਮੇਰੀ ਬਣਾ ਕੇ ਵੀਡੀਓ ਇਦਾਂ ਇਦਾਂ ਹੀ ਕੰਟੀਨਿਊ ਚਲਾਈ।
ਬੈਲੈਂਸ ਵਿਗਾੜ ਦਿੰਦਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੋਈ ਬੰਦਾ ਵੈਸੇ ਵਧਾਈ ਦੇਣਾ ਚਾਹੁੰਦਾ, ਮੈਨੂੰ ਵਧਾਈ ਦੇ ਸਕਦਾ। ਮੁਬਾਰਕਾਂ ਜੀ ਸਭ ਨੂੰ।
ਚਲੋ ਚਾਚਾ।
ਬੰਨੋ ਵੀ।
ਲਿਆ ਮੈਂ ਬੋਲ ਬੋਲ ਕੇ
ਹਾਂਜੀ,
ਚਲਦੀ ਵੀਡੀਓ।
ਵੀਡੀਓ ਚੱਲ ਰਹੀ ਹੈ, ਦੱਸੋ ਜੀ ਕੀ ਬੋਲਣਾ ਚਾਹੁੰਦੇ ਹੋ?
ਮੈਂ ਨਾ ਮੁੰਡੇ ਭਾਵੇਂ ਤੁਹਾਡੇ 2, 3, 4 ਹੋ ਜਾਣ, ਪਰ ਇੱਕ ਕੁੜੀ ਹੋਣੀ ਬਹੁਤ ਜ਼ਰੂਰੀ ਆ। ਵੀ ਇੱਕ ਲੜਕੀ ਮਾਂ ਪਿਓ ਦਾ ਬਹੁਤ ਧਿਆਨ ਰੱਖਦੀ ਹੈ, ਪ੍ਰੇਮ ਕਰਦੀ ਹੈ ਤੇ ਤੁਹਾਨੂੰ ਅਹਿਸਾਸ ਹੁੰਦਾ ਵੀ ਸਾਡੀ ਬੇਟੀ ਹੋਵੇ, ਹਰ ਪਰਿਵਾਰ ਨੂੰ ਇਹ ਖੁਸ਼ੀ ਦੇਵੇ ਤੇ ਪਰਿਵਾਰ ਦੇ ਵਿੱਚ ਬੇਟੀ ਹੋਣੀ ਜ਼ਰੂਰੀ ਹੈ।
ਉਹ ਸਹੀ ਹੈ, ਸਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁੱਲੇ, ਤੂੰ ਕਹਿਣਾ ਕੁਛ?
ਨਹੀਂ, ਵਧੀਆ ਜੀ, ਖੁਸ਼ ਹਸਤਾ।
ਖੁਸ਼ ਹੈ? ਗਰਮੀ ਬਹੁਤ ਆ ਵੀ ਜਲਦੀ ਕਰ ਦੇ।
ਬਟ ਅਸੀਂ ਫੀਲ ਨਹੀਂ ਕਰ ਰਹੇ ਕਿ ਨਹੀਂ ਖੋਲਣਾ ਗੇਟ ਯਾਰ ਅਜੇ।
ਜਸਪ੍ਰੀਤ, ਉਹਨੂੰ ਗੇਟ ਖੋਲ ਦੇ ਉਧਰ ਜਾ ਕੇ। ਇੱਧਰ ਤਾਂ ਬੰਨਿਆ ਗਿਆ ਹਨਾ।